ਭਾਈ, ਮੈਂ ਸਾਰਾ ਕੁਝ ਜ਼ਾਹਿਰ ਕਰ ਦੇਣਾ ਹੈ। ਕੋਈ ਲਿਹਾਜ਼ ਨਹੀਂ ਹੋਣਾ। ਜੇ ਸਾਡੀ ਪਾਰਟੀ ਖਿਲਾਫ ਬੋਲਣਾ ਬੰਦ ਨਾ ਕੀਤਾ ਤੇ ਮੈਡਮ ਦਾ ਕੋਈ ਲਿਹਾਜ਼ ਨਹੀਂ ਹੋਊਗਾ। ਸਭ ਤੋਂ ਨਜ਼ਦੀਕੀ ਮਿੱਠੂ ਮੈਦਾਨ ਰਿਹਾ ਇਹਨਾਂ ਦੇ ਤੇ ਸਭ ਤੋਂ ਵੱਧ ਪੋਲ ਮਿੱਠੂ ਮੈਦਾਨ ਇਹਨਾਂ ਦੇ ਖੋਲ ਦੇਗਾ। ਬਾਅਦ ਚ ਇਹਨਾਂ ਨੂੰ ਪਟਿਆਲੇ ਕੀ, ਰਾਜਸਥਾਨ ਕੀ, ਬਾਅਦ ਚ ਬੰਬੇ ਪੱਕਾ ਰਹਿਣਾ ਪਊਗਾ।
ਨੂੰ ਲੈ ਕੇ ਇੱਕ ਬਿਆਨ
ਭਾਈ, ਮੈਂ ਸਾਰਾ ਕੁਝ ਜ਼ਾਹਿਰ ਕਰ ਦੇਣਾ ਹੈ। ਕੋਈ ਲਿਹਾਜ਼ ਨਹੀਂ ਹੋਣਾ। ਜੇ ਸਾਡੀ ਪਾਰਟੀ ਖਿਲਾਫ ਬੋਲਣਾ ਬੰਦ ਨਾ ਕੀਤਾ ਤੇ ਮੈਡਮ ਦਾ ਕੋਈ ਲਿਹਾਜ਼ ਨਹੀਂ ਹੋਊਗਾ। ਸਭ ਤੋਂ ਨਜ਼ਦੀਕੀ ਮਿੱਠੂ ਮੈਦਾਨ ਰਿਹਾ ਇਹਨਾਂ ਦੇ ਤੇ ਸਭ ਤੋਂ ਵੱਧ ਪੋਲ ਮਿੱਠੂ ਮੈਦਾਨ ਇਹਨਾਂ ਦੇ ਖੋਲ ਦੇਗਾ। ਬਾਅਦ ਚ ਇਹਨਾਂ ਨੂੰ ਪਟਿਆਲੇ ਕੀ, ਰਾਜਸਥਾਨ ਕੀ, ਬਾਅਦ ਚ ਬੰਬੇ ਪੱਕਾ ਰਹਿਣਾ ਪਊਗਾ।
ਨੂੰ ਲੈ ਕੇ ਇੱਕ ਬਿਆਨ।
ਭਾਈ, ਮੈਂ ਸਾਰਾ ਕੁਝ ਜ਼ਾਹਿਰ ਕਰ ਦੇਣਾ ਹੈ। ਕੋਈ ਲਿਹਾਜ਼ ਨਹੀਂ ਹੋਣਾ। ਜੇ ਸਾਡੀ ਪਾਰਟੀ ਖਿਲਾਫ ਬੋਲਣਾ ਬੰਦ ਨਾ ਕੀਤਾ ਤੇ ਮੈਡਮ ਦਾ ਕੋਈ ਲਿਹਾਜ਼ ਨਹੀਂ ਹੋਊਗਾ। ਸਭ ਤੋਂ ਨਜ਼ਦੀਕੀ ਮਿੱਠੂ ਮੈਦਾਨ ਰਿਹਾ ਇਹਨਾਂ ਦੇ ਤੇ ਸਭ ਤੋਂ ਵੱਧ ਪੋਲ ਮਿੱਠੂ ਮੈਦਾਨ ਇਹਨਾਂ ਦੇ ਖੋਲ ਦੇਗਾ। ਬਾਅਦ ਚ ਇਹਨਾਂ ਨੂੰ ਪਟਿਆਲੇ ਕੀ, ਰਾਜਸਥਾਨ ਕੀ, ਬਾਅਦ ਚ ਬੰਬੇ ਪੱਕਾ ਰਹਿਣਾ ਪਊਗਾ।
ਨੂੰ ਲੈ ਕੇ ਇੱਕ ਬਿਆਨ।
ਭਾਈ, ਮੈਂ ਸਾਰਾ ਕੁਝ ਜ਼ਾਹਿਰ ਕਰ ਦੇਣਾ ਹੈ। ਕੋਈ ਲਿਹਾਜ਼ ਨਹੀਂ ਹੋਣਾ। ਜੇ ਸਾਡੀ ਪਾਰਟੀ ਖਿਲਾਫ ਬੋਲਣਾ ਬੰਦ ਨਾ ਕੀਤਾ ਤੇ ਮੈਡਮ ਦਾ ਕੋਈ ਲਿਹਾਜ਼ ਨਹੀਂ ਹੋਊਗਾ। ਸਭ ਤੋਂ ਨਜ਼ਦੀਕੀ ਮਿੱਠੂ ਮੈਦਾਨ ਰਿਹਾ ਇਹਨਾਂ ਦੇ ਤੇ ਸਭ ਤੋਂ ਵੱਧ ਪੋਲ ਮਿੱਠੂ ਮੈਦਾਨ ਇਹਨਾਂ ਦੇ ਖੋਲ ਦੇਗਾ। ਬਾਅਦ ਚ ਇਹਨਾਂ ਨੂੰ ਪਟਿਆਲੇ ਕੀ, ਰਾਜਸਥਾਨ ਕੀ, ਬਾਅਦ ਚ ਬੰਬੇ ਪੱਕਾ ਰਹਿਣਾ ਪਊਗਾ।
ਨੂੰ ਲੈ ਕੇ ਇੱਕ ਬਿਆਨ।